ਨੌਂ ਇੰਚ, ਅਠਾਰਾਂ ਆਉਂਦੀ ਹੈ, ਸਤਾਈ, ਨੌਂ ਚੌਕਾ ਛੱਤੀ। ਇਹ ਕੰਧ ਹੀ ਚਾਲੀ ਇੰਚ ਚੌੜੀ ਆ। ਇਹਦੇ ਵਿੱਚੋਂ ਕਿਤੇ ਮੋਹਰਾ ਨਹੀਂ ਰੱਖਿਆ ਹੋਇਆ। ਇੱਥੇ ਜਿਵੇਂ ਕੋਈ ਡਾਂਸਰਾਂ ਨੇ, ਕੋਈ ਕਲਾਕਾਰ ਆਪਦਾ ਜੌਹਰ ਦਿਖਾਉਂਦਾ ਸੀ ਤੇ ਮਹਾਰਾਜ ਦਾ ਜਿਹੜਾ ਇੱਧਰ ਵੀ ਨਹੀਂ ਹੈਗੀਆਂ ਵੀ ਕੋਈ ਸੁਰੰਗ ਆ, ਉਹੀ ਕੰਮ ਨਾ ਹੋਵੇ ਵੀ ਭਰਿੰਡਾ ਹੀ ਲੜ ਜਾਣ। ਇੱਧਰ ਨੂੰ ਵੀ ਕੋਈ ਸੁਰੰਗ ਆ ਜੀ, ਪਤਾ ਨਹੀਂ ਕੋਈ ਕਿੱਧਰ ਨੂੰ ਜਾਂਦੀ ਆ, ਕਿੱਧਰ ਨੂੰ ਨਹੀਂ ਜਾਂਦੀ। ਹਾਂਜੀ ਦੋਸਤੋ, ਇਸ ਕਿਲ੍ਹੇ 'ਚ ਜਾਣ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਇੱਕ ਵਾਰਨਿੰਗ ਮਿਲੀ, ਉਹਦੀ ਵੀ ਗੱਲ ਕਰਦੇ ਹਾਂ। ਅਤੇ ਇਹ ਅਜਿਹਾ ਕਿਲ੍ਹਾ ਸ਼ਾਇਦ ਤੁਸੀਂ ਕਦੇ ਵੀ ਨਹੀਂ ਸੁਣਿਆ ਹੋਣਾ ਵੀ ਇਸ ਕਿਲ੍ਹੇ ਦਾ ਕੋਈ ਰਾਜਾ ਸੀ ਜਾਂ ਕੋਈ ਰਾਣੀ ਸੀ। ਕਿਸੇ ਨੂੰ ਇਸ ਕਿਲ੍ਹੇ ਦੇ ਇਤਿਹਾਸ ਬਾਰੇ ਪਤਾ ਹੀ ਨਹੀਂ। ਅਤੇ ਆਪਾਂ ਉਸ ਕਿਲ੍ਹੇ ਦੇ ਵਿੱਚ ਆ ਗਏ ਹਾਂ। ਅਤੇ ਇਸ ਕਿਲ੍ਹੇ ਦੇ ਵਿੱਚ ਫਾਈਵ ਸਟਾਰ ਵਾਂਗ ਕਿਉਂ ਬਣਿਆ hamam, ਕੌ- ਕੌਣ ਨਹਾਉਂਦਾ ਸੀ ਇੱਥੇ? ਫਿਰ ਇੱਥੇ ਛੋਟੀਆਂ ਛੋਟੀਆਂ ਸਟੇਜਾਂ ਵੀ ਬਣੀਆਂ ਹੋਈਆਂ ਜਿੱਥੇ ਡਾਂਸ ਹੁੰਦਾ ਸੀ ਜਾਂ ਜਿੱਥੇ ਗਵੱਈਏ ਗਾਉਂਦੇ ਹੁੰਦੇ ਸੀ, ਅਤੇ ਸੀਕਰੇਟ ਸਟੇਜਾਂ ਵੀ ਬਣੀਆਂ ਹੋਈਆਂ ਨੇ। ਅਤੇ ਫਿਰ ਇਹਦੇ ਵਿੱਚ ਗੁਫਾਵਾਂ ਦਾ ਵੀ ਕਹਿ ਲਓ ਵੀ ਭੁੱਲ ਭੁਲੱਈਆ ਹੀ ਆ। ਅਤੇ ਇਸ ਕਿਲ੍ਹੇ ਦੇ ਵਿੱਚ ਇੱਕ ਮਸਜਿਦ ਵੀ ਆ ਅਤੇ ਇੱਕ ਬਾਉਲੀ ਬਣੇ ਹੋਏ ਸੀ ਕਮਰੇ। ਕਮਰੇ ਕਿਵੇਂ ਏਅਰ ਕੰਡੀਸ਼ਨ ਸੀ, ਆਓ ਦੇਖਦੇ ਹਾਂ। ਕੱਚ ਲੱਗਿਆ ਹੋਇਆ ਮੋਗੇ ਆ ਇਹ, ਇਹ ਰੋਸ਼ਨੀ ਨੂੰ ਆ, ਰੋਸ਼ਨੀ ਵਾਸਤੇ ਆ। ਇੱਥੇ ਕੱਚ ਤਾਂ ਫਿਰ ਮੈਨੂੰ ਲੱਗਦਾ ਬਾਅਦ ਚ ਇਹਨਾਂ ਨੇ ਲਾ ਲੂ ਦਿੱਤਾ ਹੋਣਾ, ਪਰ ਆਹ ਦੇਖੋ ਕੱਚ ਟੁੱਟਿਆ ਹੋਇਆ ਇੱਥੇ। ਆਹ ਦੇਖੋ ਕੱਚ ਲੱਗਿਆ ਹੋਇਆ।
ਜੋ ਟੁੱਟ ਗਿਆ ਟੁੱਟ ਗਿਆ, ਬਾਕੀ ਜਗ੍ਹਾ ਦਾ
ਇਹ ਫਿਰ ਮੁਗਲਾਂ ਵੇਲੇ ਦਾ ਹੀ ਲੱਗਿਆ ਹੋਊ, ਉਦੋਂ ਹੁੰਦਾ ਸੀ ਕੱਚ ਤਾਂ।
ਉਸ ਟਾਈਮ ਕੱਚਾ ਲੱਗਿਆ ਹੋਇਆ, ਜਿਹੜਾ ਟੁੱਟ ਗਿਆ ਟੁੱਟ ਗਿਆ ਜਿਹੜਾ।
ਆਹੋ, ਇਹ ਜਾਣੀ ਕਿ ਕੱਚ ਹੁੰਦਾ ਸੀ ਉਦੋਂ ਵੀ। ਆਹ ਦੇਖੋ
ਮੋਟਾ ਕੱਚ ਸੀ।
ਮੋਟਾ ਰੋਸ਼ਨੀ ਨੂੰ ਲਾਇਆ ਹੋਇਆ ਕੱਚ। ਵਿੱਚ ਪਹਿਲਾਂ ਇੱਥੇ ਕੋਈ ਚੀਜ਼ ਰੱਖਦੇ ਹੋਣੇ ਆ ਉਹਦੀ।
ਤਾਂ ਹੀ ਆ ਗਈ, ਤਾਂ ਹੀ ਗਾਈ
ਆਹ ਦੇਖੋ, ਤਾਂ ਹੀ ਗਲਾਈ ਬਣਿਆ ਹੋਇਆ ਤੇ ਹੁਣ ਉਹ ਭਰਿੰਡਾਂ ਲੱਗੀਆਂ ਹੋਈਆਂ ਉੱਤੇ, ਖੱਖਰ ਵੀ।
ਕੱਖਰ।
ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਵਾਰਨਿੰਗ ਦੀ। ਵਾਰਨਿੰਗ ਇਹੀ ਮਿਲੀ ਸੀ ਕਿ ਕਿਲ੍ਹੇ ਨੂੰ ਦੂਰੋਂ ਦੂਰੋਂ ਦੇਖ ਦੇਖ ਲਓ ਵੀ ਜੇ ਅੰਦਰ ਭਰਿੰਡਾਂ ਨੇ, ਵੀ ਭਰਿੰਡਾਂ ਤੁਹਾਡੇ ਲੜ ਸਕਦੀਆਂ ਨੇ। ਸੌਆਂ ਦੀਆਂ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੰਦਰ ਭਰਿੰਡਾਂ ਨੇ। ਪਰ ਹੁਣ ਗੱਲ ਕਰਦੇ ਹਾਂ ਇਤਿਹਾਸ ਦੀ।
ਜਿੰਨੇ ਵੀ ਦਿੱਲੀ ਦੇ ਵਿੱਚ ਮੁਗਲ ਰਾਜੇ ਹੁੰਦੇ ਸੀ, ਉਹਨਾਂ ਨੇ ਉਹਨਾਂ ਕੋਲੇ ਏਰੀਆ ਬਹੁਤ ਵੱਡਾ ਹੁੰਦਾ ਸੀ। ਕਸ਼ਮੀਰ ਵੀ ਉਹਨਾਂ 'ਚ ਹੀ ਪੈਂਦਾ ਹੁੰਦਾ ਸੀ, ਜੰਮੂ ਵੀ ਉਹਦੇ 'ਚ ਹੀ, ਪੰਜਾਬ ਵੀ, ਹੋਰ ਕਈ ਸਟੇਟਾਂ ਹੁੰਦੀਆਂ ਸੀ। ਫਿਰ ਜਦੋਂ ਉਹ ਆਪਦੇ ਕਾਫਲੇ ਨਾਲ ਨਿਕਲਦੇ ਸੀ ਤਾਂ ਉਹਨਾਂ ਨੇ ਇਹ ਜਿਹੇ ਇਹ ਜਿਹੇ ਕਿਲ੍ਹੇ ਬਣਾਏ ਜਿਨ੍ਹਾਂ ਨੂੰ ਸਟੇ ਕੈਂਪ ਕਹਿ ਸਕਦੇ ਹਾਂ ਆਪਾਂ। ਉਹਨਾਂ ਦੇ ਨਾਲ ਦੇ ਮੰਨ ਲਓ ਕਿਸੇ ਗਵੱਈਏ ਨੂੰ ਉਹਨਾਂ ਨੇ ਕਹਿ ਤਾ ਵੀ ਤੂੰ ਭਾਈ ਇੰਨੀ ਤਰੀਕ ਨੂੰ ਉੱਥੇ ਪਹੁੰਚੀ, ਉੱਥੇ ਰਾਜੇ ਨੂੰ ਆਪਦਾ ਜੌਹਰ ਦਿਖਾਈ, ਅਤੇ ਉਹ ਫਿਰ ਗਵੱਈਆ ਇੱਥੇ ਆ ਜਾਂਦਾ ਸੀ। ਇਸੇ ਤਰੀਕੇ ਰਾਜਿਆਂ ਵਾਸਤੇ ਇੱਥੇ ਇੱਕ ਦਿਨ ਰੁਕਣ, ਦੋ ਦਿਨ ਰੁਕਣ। ਅੱਛਾ, ਦੂਜੀ ਗੱਲ ਇੱਥੇ ਇਹ ਸੀ, ਕਿਸੇ ਦੂਜੀ ਸਟੇਟ 'ਚੋਂ ਜਾਂ ਕਿਸੇ ਇਸੇ ਹਲਕੇ ਦੇ ਵਿੱਚੋਂ ਜਾਂ ਨਾਲ ਦੇ ਏਰੀਏ ਦੇ ਵਿੱਚੋਂ ਜੇ ਕਿਸੇ ਨੇ ਰਾਜੇ ਤੱਕ ਕੋਈ ਮੈਸੇਜ ਪਹੁੰਚਾਉਣਾ ਸੀ ਤਾਂ ਇਸੇ ਤਰੀਕੇ ਇੱਥੇ ਘੋੜਸਵਾਰ ਹੁੰਦੇ ਸੀ। ਉਹ ਆਪਣਾ ਆਹ ਪਹਿਲਾਂ ਤਾਂ ਆਪਾਂ ਦੇਖੀਏ ਸਟੇਜ, ਇਹ ਸਟੇਜ ਬਣੀ ਹੋਈ ਆ ਅਤੇ ਸਟੇਜ ਕਹਿ ਲਓ ਵੀ ਇੱਥੇ ਜਿਹਨੇ ਆਪਣਾ ਜੌਹਰ ਦਿਖਾਉਣਾ, ਕੋਈ ਡਾਂਸ ਕਰਨਾ ਜਾਂ ਕਿਸੇ ਨੇ ਕੋਈ ਚੁਟਕਲੇ ਸੁਣਾਉਣੇ ਜਾਂ ਕਿਸੇ ਤਰੀਕੇ ਦਾ ਵੀ ਕੋਈ ਜੌਹਰ ਦਿਖਾਉਣਾ ਤਾਂ ਇੱਥੋਂ ਜੌਹਰ ਦਿਖਾਇਆ ਜਾਂਦਾ ਹੁੰਦਾ ਸੀ। ਇੱਧਰਲੇ ਪਾਸੇ ਲੈਫਟ ਸਾਈਡ ਦੇ ਉੱਤੇ ਇੱਕ ਥੜਾ ਬਣਿਆ ਹੋਇਆ ਜਿਹਦੇ ਉੱਤੇ ਕਿ ਗੱਦੇ ਵਿਛਾਏ ਹੁੰਦੇ ਸੀ, ਸਿਰਹਾਣੇ ਲੱਗੇ ਹੁੰਦੇ ਸੀ ਅਤੇ ਰਾਜਿਆਂ ਦਾ ਪਿੱਛੇ ਕਿਲ੍ਹੇ ਵੱਲ ਵੀ ਧਿਆਨ ਹੁੰਦਾ ਸੀ ਅਤੇ ਇੱਥੋਂ ਵੀ ਦੇਖਦੇ ਹੁੰਦੇ ਸੀ। ਅਤੇ ਇਹ ਬੜੀ ਕਹਿ ਲਓ ਵੀ ਇੱਕ ਖਾਸ ਜਗ੍ਹਾ। ਫਿਰ ਮੰਨ ਲਓ ਕਿਸੇ ਨੇ ਕੋਈ ਸੁਨੇਹਾ ਭੇਜਣਾ ਦੂਜੇ ਏਰੀਏ ਦੇ ਵਿੱਚ ਤਾਂ ਉੱਥੇ ਦਾ ਘੋੜਸਵਾਰ ਉਹ ਅਗਲੇ ਕਿਲ੍ਹੇ ਤੱਕ ਆਪਣਾ ਸੁਨੇਹਾ ਦੇ ਆਊ। ਫਿਰ ਜੇ ਜ਼ਰੂਰੀ ਹੋਊਗਾ ਤਾਂ ਉਹਨੇ ਵੀ ਰਾਤੋਂ ਰਾਤ ਅਗਲੇ ਨੇ ਨਿਕਲ ਜਾਣਾ। ਫਿਰ ਇੱਦਾਂ ਇਹ ਵਾਰੀਆਂ ਵੰਡੀਆਂ ਹੁੰਦੀਆਂ ਸੀ ਅਤੇ ਲੋਕ ਵੀ ਇੱਥੇ ਆ ਕੇ ਫਰਿਆਦ ਕਰਦੇ ਹੁੰਦੇ ਸੀ ਕਿ ਸਾਡਾ ਇਹ ਸੁਨੇਹਾ ਰਾਜੇ ਤੱਕ ਪਹੁੰਚ ਜੇ। ਪਰ ਉਦੋਂ ਜਨਤਾ ਵੀ ਘੱਟ ਹੁੰਦੀ ਸੀ, ਲੋਕ ਪੜ੍ਹੇ ਲਿਖੇ ਵੀ ਨਹੀਂ ਹੁੰਦੇ ਸੀ। ਅਤੇ ਚਲੋ ਇਹ ਕਿਲ੍ਹੇ ਦੇ ਵਿੱਚ ਆਪਾਂ ਘੁੰਮਦੇ ਹਾਂ। ਇਹਦੇ ਵਿੱਚੋਂ ਰਸਤਾ ਲੱਭਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਈ ਵਾਰੀ ਪੌੜੀਆਂ ਨਹੀਂ ਲੱਭਦੀਆਂ, ਕਈ ਵਾਰੀ ਕਿਸੇ ਹੋਰ ਪਾਸੇ ਨੂੰ ਰਾਹ ਚਲਿਆ ਜਾਂਦਾ, ਯਾਨੀ ਕਿ ਭੁੱਲਣ, ਜਾਣੀ ਕਿ ਇੰਜੀਨੀਅਰਿੰਗ ਦਾ ਕਮਾਲ ਆ ਇਹ। ਇੱਥੇ ਆਪਾਂ ਕਿਲ੍ਹੇ ਦੀ ਹੋਰ ਹਾਈਟ 'ਤੇ ਆ ਗਏ, ਇੱਥੇ ਹੋਰ ਆ ਪੌੜੀਆਂ ਤਾਂ। ਹਾਂ, ਇਹ ਵੀ ਜਗ੍ਹਾ ਬਹਿੰਦੇ ਹੋਣੇ ਆ ਕਦੇ, ਹੈ ਛੋਟੀ ਜੀ ਆ। ਗੁੱਡ। ਲਓ ਜੀ, ਨਹੀਂ ਅੰਦਰੋਂ ਉੱਚੀ ਆ। ਇੱਥੋਂ ਵੀ ਕਿਲ੍ਹੇ ਦਾ ਵਿਊ ਦੇਖਦੇ ਆ। ਉਸ ਵਕਤ ਕਹਿ ਲਓ ਵੀ ਰਾਜਿਆਂ ਕੋਲੇ ਵੀ ਨਹੀਂ ਹੁੰਦੀਆਂ ਸੀ ਦੁਬਾਰਾ।
ਆ ਵੀ ਬਣਿਆ ਆ ਇੱਥੋਂ। ਅੱਛਾ, ਉਹ ਥੱਲੇ ਵੀ ਚਲੇ ਗਏ। ਇਹ ਕਿਲ੍ਹੇ ਦੀਆਂ ਕੰਧਾਂ ਤੇ ਉਹ ਬੰਦਿਆਂ ਦੀਆਂ ਤਸਵੀਰਾਂ ਤੇ ਮੀਨਾਕਾਰੀ ਆ ਵੀ ਕੀਤੀ ਹੋਈ ਆ, ਤੇ ਇਸ ਗਲੋਬ ਨੂੰ ਪਲਾਸਟਰ ਵੀ ਕੀਤਾ ਹੋਇਆ ਉੱਤੇ ਨੂੰ ਜੇ ਆਪਾਂ ਦੇਖਦੇ ਹਾਂ। ਤੇ ਜੇ ਆਪਾਂ ਥੱਲੇ ਨੂੰ ਦੇਖਦੇ ਹਾਂ, ਉਹ ਸਾਡੇ ਇੰਜੀਨੀਅਰ ਸਾਹਿਬ ਉਹ ਥੱਲੇ ਖੜੇ ਆ। ਗੇਟ ਦੀ ਅਸਲੀ ਐਂਟਰੀ ਇਹੀ ਸੀ। ਹੁਣ ਤਾਂ ਚਲੋ ਪਿੰਡ ਉੱਧਰ ਵਸ ਗਿਆ ਤੇ ਮੇਰੇ ਹਿਸਾਬ ਨਾਲ ਉੱਧਰ ਕਰਤੀ, ਨਹੀਂ ਤਾਂ ਐਂਟਰੀ ਇਹੀ ਸੀਗੀ। ਚਲੋ ਜੀ, ਘੁੰਮ ਲਿਆ ਆਪਾਂ ਤਾਂ ਸਾਰਾ qila. ਇੱਧਰਲੇ ਪਾਸੇ ਨੂੰ, ਇੱਧਰ ਨੂੰ ਵੀ ਜਾ ਆਉਂਦੇ ਆ। ਇੱਥੋਂ ਨਹੀਂ, ਆਹ ਵੀ ਪੌੜੀਆਂ ਸੀ, ਇਹ ਟੁੱਟ ਗਈਆਂ। ਇਹ ਕੰਧ ਹੀ ਕਹਿ ਲਓ ਵੀ ਤੁਸੀਂ ਇੱਧਰ ਵੀ ਨਹੀਂ ਹੈਗੀਆਂ, ਨਹੀਂ ਲੱਭੀਆਂ ਨਹੀਂ ਮੈਨੂੰ। ਮੈਂ ਉੱਧਰ ਦੀ ਹੀ ਆਉਣਾ ਭਾਜੀ, ਪੌੜੀਆਂ ਲੱਭਣੀਆਂ ਹੀ ਔਖੀਆਂ ਹੋ ਗਈਆਂ ਮੈਨੂੰ ਤਾਂ। ਇੱਥੇ ਬੰਦਾ ਘੁੰਮਣ ਘੇਰੀਆਂ 'ਚ ਹੀ ਪੈ ਸਕਦਾ। ਆਹ ਨੀਲੇ ਹੈ ਨਾ, ਆਹ ਨੀਲੇ ਰੰਗ ਦੀ ਮੀਨਾਕਾਰੀ ਕੀਤੀ ਆ। ਆਹ ਉੱਤੇ ਝਰੋਖੇ ਰੱਖੇ ਆ, ਕਿਵੇਂ ਰੱਖਿਆ ਇਹਨਾਂ ਨੇ, ਕੀ ਹਿਸਾਬ ਕਿਤਾਬ ਉਹਨਾਂ ਦਿਨਾਂ 'ਚ। ਆਹ ਮੇਨ ਗੇਟ ਹੁੰਦਾ ਸੀਗਾ ਕਿਲ੍ਹੇ ਦਾ, ਇਹੀ ਮੇਨ ਗੇਟ। ਜਿਹੜੀਆਂ ਮੀਨਾਕਾਰੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ। ਆਪਾਂ ਉੱਤੋਂ ਦੇਖ ਲਿਆ, ਇੱਕ ਅੰਦਰ ਵੀ ਮਾੜਾ ਜਿਹਾ ਝਾਕੀ ਮਾਰ ਹੀ ਲਈਏ। ਆਹ ਮੇਨ ਗੇਟ ਸੀ। ਆਹ ਆਲੇ ਬਣੇ ਹੋਏ ਆ ਜਿਹਦੇ ਵਿੱਚ ਦੀਵੇ ਦੂਵੇ ਮਸ਼ਾਲਾਂ ਮਸ਼ੂਲਾਂ ਰੱਖਦੇ ਸੀ। ਆਹ ਮਸ਼ਾਲਾਂ ਜਗਦੀਆਂ ਸੀ। ਆਹ ਉੱਪਰਲੀ ਛੱਤ ਆ, ਉੱਪਰ ਗਲੋਬ ਬਣਿਆ ਹੋਇਆ, ਥੋੜ੍ਹੀ ਕੁ ਜਗ੍ਹਾ ਤੋਂ ਪਲਾਸਟਰ ਲਹਿ ਗਿਆ। ਹੂੰ ਆਹ ਸਾਰੇ ਕਿਲ੍ਹੇ ਦੇ ਵਿੱਚ ਇਦਾਂ ਦੇ, ਤੇ ਅੰਦਰ ਆਪਾਂ ਉਹ ਵੀ ਦੇਖਦੇ ਹਾਂ ਸਿਸਟਮ। ਇਹ ਕਮਰਾ ਹੁਣ ਅੰਦਰ ਕਹਿੰਦੇ ਤਾਂ ਹੈਗੇ ਆ ਵੀ ਭਰਿੰਡਾਂ ਦੇ ਅੰਦਰ ਨਾ ਜਾਓ, ਪਰ ਆਪਾਂ ਜਾਣਾ ਨਹੀਂ। ਆ ਇਹ ਖੂਹ, ਹਾਂ, ਖੂਹ ਆ। ਹੁਣ ਤਾਂ ਗੰਦ ਪਿਆ ਹੋਇਆ, ਥੋੜਾ ਭਰ ਗਿਆ ਵਿੱਚ ਪਾਣੀ। ਇੱਥੇ ਉੱਚਾ ਹੀ ਆ ਵੈਸੇ, ਗਿੱਲਾ ਹੀ ਸੀਗਾ।
ਦੋ ਇੰਚੀ
ਹਾਂ,
ਮਸਜਿਦ ਹੈ, ਇਹ ਮਸਜਿਦ ਹੈ।
ਇਹ ਮਸਜਿਦ ਆ ਜੀ, ਆਪਣੇ ਤੋਂ ਭੁਲੇਖਾ ਪੈ ਗਿਆ ਵੀ ਆਪਾਂ ਕਹਿੰਦੇ ਸੀ ਇਹ ਮਸਜਿਦ ਆ। ਦਰਵਾਜ਼ਾ ਖੁੱਲ੍ਹਾ ਸੀਗਾ ਤੇ ਫਿਰ ਅਸੀਂ ਸ਼ੂਜ਼ ਲਾਹ ਹੀ ਦਿੱਤੇ, ਤੇ ਕਿਉਂਕਿ ਬਣਦਾ ਵੀ ਆ, ਹਰ ਧਰਮ ਦਾ ਆਦਰ ਕਰੋਗੇ ਤਾਂ ਹੀ ਸਤਿਕਾਰ ਮਿਲੂ। ਆਹ ਕੋਈ ਨਲਕਾ ਲੱਗਿਆ ਕਿਸੇ ਵੇਲੇ ਦਾ, ਆਹ ਵੀ ਕੋਈ ਜਗ੍ਹਾ ਵਾ ਵੀ ਜਿੱਥੇ ਹੱਥ ਧੋਂਦੇ ਹੋਣਗੇ, ਜਾਂ ਆਹ ਇੱਥੋਂ ਤਾਹਾਂ ਨੂੰ ਚੜ੍ਹਨ ਨੂੰ ਆ।
ਇਹ ਸਰਦੀਆਂ ਸਰਦੀ ਖੁੱਲ੍ਹਾ
ਹਾਂ, ਹੋ ਸਕਦਾ। ਆਹ ਦੇਖੋ, ਇੱਥੇ ਵੀ ਕਾਰੀਗਰੀ ਕੀਤੀ ਆ, ਜਾਣੀ ਕਿ ਰਹਿ ਗਏ ਰੰਗ ਰੁੰਗ। ਤੇ ਇਹ
ਅਜੇ ਚਟਾਈ ਪਈ ਹੈ, ਚਟਾਈਆਂ
ਮਸਜਿਦ ਅੱਜ ਵੀ ਇੱਥੇ ਮੈਨੂੰ ਲੱਗਦਾ ਨਮਾਜ਼ ਪੜ੍ਹੇ ਜਾਂਦੇ ਆ, ਕਿਉਂਕਿ ਚਟਾਈਆਂ ਪਈਆਂ ਨੇ। ਤੇ ਇੱਧਰਲੇ ਪਾਸੇ ਆਹ ਵਾ ਘੜੀ ਵੀ ਲੱਗੀ ਆ, ਟਾਈਮ ਵੀ ਹੈਗਾ ਜੀ।
ਘੜੀ ਵੀ ਲੱਗੀ ਹੋਈ ਹੈ।
ਤੇ ਕਹਿ ਲਓ ਵੀ ਹਜੇ ਤੱਕ ਇੱਟਾਂ ਉੱਟਾਂ ਖਰਾਬ ਨਹੀਂ ਹੋਈਆਂ, ਸਾਂਭ ਸੰਭਾਲ ਦੀਆਂ ਗੱਲਾਂ ਨੇ ਜੀ।
ਸਾਫ ਸਫਾਈ ਬਿਲਕੁਲ ਜ਼ਰੂਰੀ ਹੈ।
ਹਾਂ ਹਾਂ, ਸਾਫ ਸਫਾਈ ਜ਼ਰੂਰੀ ਆ। ਇਹ ਅੰਦਰੋਂ ਮਸਜਿਦ ਦੇ ਵਿੱਚੋਂ ਸੀਨ। ਚਲੋ,
ਇਹ ਤਾਂ ਬਹੁਤ
ਜਿਹੜਾ ਅਫਸਰ ਜਿਹਦੇ ਥੱਲੇ ਕੰਮ ਕਰਦਾ ਨਾ, ਉਹ ਉਹਨੂੰ ਹੀ ਉਹਦਾ ਡਰ ਆ, ਦੂਜੇ ਨੂੰ ਕੋਈ ਡਰ ਨਹੀਂ ਹੈਗਾ ਉਹਦਾ। ਇੱਥੇ hamam ਸੀ, ਉੱਥੋਂ ਪਾਣੀ ਆਉਂਦਾ ਸੀ, ਤੇ ਇਹਨਾਂ ਵਿੱਚ ਦੀ ਵੀ ਕੋਈ ਪਾਣੀ ਪੂਣੀ ਦਾ ਸਿਸਟਮ ਸੀਗਾ, ਪਤਾ ਨਹੀਂ ਨਹੀਂ ਸੀਗਾ। ਇੱਥੇ hamam ਸੀ, ਇੱਥੇ ਰਾਜਾ ਨਹਾਉਂਦਾ ਹੁੰਦਾ ਸੀ। ਠੀਕ ਹੈ ਜੀ। ਤੇ ਆਹ ਵੀ ਇੱਕ ਜਗ੍ਹਾ ਹੈਗੀ ਆ, ਇੱਧਰ ਨੂੰ ਵੀ ਆ ਜਾਓ। ਇੱਥੇ ਤਾਂ ਗੁਆਚਣ ਵਾਲਾ ਹੀ ਕੰਮ ਆ ਹਰਜੀਤ ਸਾਹਿਬ। ਆਹ ਵੀ ਜਗ੍ਹਾ ਵਾ, ਆਹ ਵੀ ਜਗ੍ਹਾ ਵਾ, ਕੁੰਡਾਂ ਨੇ ਇੱਕ ਅਲੱਗ ਆ, ਜਿਵੇਂ ਉਹਨਾਂ ਨੇ ਰਹਿਣਾ।
ਲੱਗ ਲੱਗ ਇਹਦਾ ਕੁੰਡਾਂ ਜਿਹੀਆਂ ਬਣੀਆਂ
ਇਹਦੇ ਵਿੱਚ ਦੀ ਪਾਣੀ ਥੱਲੇ ਦੀ ਫਿਰਦਾ ਹੁੰਦਾ ਸੀ, ਤਾਜ਼ਾ ਪਾਣੀ, ਕੋਈ ਹਿਸਾਬ ਕਿਤਾਬ ਸੀਗਾ। ਆਹ ਵੀ ਕੁੰਡ ਬਣਿਆ ਹੋਇਆ ਨਹਾਉਣ ਨੂੰ। ਇੱਧਰ ਹੀ ਰਹੋ, ਇੱਧਰ ਹੀ, ਇੱਧਰ ਹੀ, ਇੱਧਰ ਹੀ ਰਹੋ, ਇੱਧਰ ਹੀ, ਇੱਧਰ ਹੀ, ਇੱਧਰ ਹੀ, ਇੱਧਰ ਹੀ। ਉਹ ਬਹੁਤ ਵੱਡੇ ਖੱਖਰ ਆ ਤੁਹਾਡੇ ਪਿੱਠ ਦੇ ਪਿੱਛੇ, ਆ ਜਾਓ, ਵੜ ਜਾਓ ਜਿੱਧਰੋਂ ਆਏ ਹੋ, ਜਿੱਧਰੋਂ।
ਨਹੀਂ, ਹੁਣ ਤਾਂ ਹੈ ਨਹੀਂ ਇੱਥੇ ਤਾਂ।
ਉਹ ਚਲੋ ਤੁਸੀਂ, ਉਹ ਤੁਹਾਡੇ ਮਗਰਲੇ ਪਾਸੇ ਆ, ਜੇ ਦੇਖਣੀ ਆ ਮੈਂ ਦਿਖਾ ਦਿੰਦਾ ਕੈਮਰੇ 'ਚ।
ਪਿਛਲੇ ਪਾਸੇ ਵੀ ਹੈਗੀ ਖੱਖੜ।
ਆ ਉੱਤੇ ਉਹੀ ਜਿਹੜਾ ਆਪਾਂ ਦੇਖਿਆ ਸੀ, ਇੱਥੇ ਕੱਚ ਦਾ ਲੱਗਿਆ ਹੋਊਗਾ। ਚਲੋ ਜੀ,
ਹਾਂਜੀ, ਚਾਨਣ ਹੋਣ ਵਾਸਤੇ।
ਇੱਧਰ ਵੀ ਹੋਊਗਾ ਕੁਛ ਨਾ ਕੁਛ।
ਇੱਥੇ ਵੀ ਕੁੰਡੀ ਹੋਣੀ ਆ।
ਇੱਧਰ ਪਤਾ ਨਹੀਂ ਕੀ ਆ। ਪਹਿਲਾਂ ਤਾਂ ਇੱਥੋਂ ਇੱਧਰ ਵੀ ਕੁਛ ਹੈਗਾ।
ਕੁੰਡੀ ਹੋਣੀ ਆ ਇੱਥੇ ਵੀ।
ਹਾਂ,
ਇੱਥੇ ਇਹਦੇ ਉੱਤੇ ਵੀ ਉਹ ਲੱਗਿਆ ਹੋਇਆ ਨਾ ਸ਼ੀਸ਼ਾ।
ਆਹੋ, ਇਹਦੇ ਤੇ ਵੀ ਸ਼ੀਸ਼ਾ ਲੱਗਿਆ ਉੱਤੇ, ਉਹ ਟੁੱਟ ਗਏ ਹੁਣ ਤਾਂ। ਉਹ ਸਰ ਉਵੇਂ ਉੱਧਰ ਬਾਹਲੀਆਂ ਵੱਡੀਆਂ ਵੱਡੀਆਂ ਖੱਖਰਾਂ ਨੇ। ਉਹ ਜਿੱਡੀ ਤੁਸੀਂ ਕਹਿੰਦਾ ਮੇਰੇ ਮਗਰ ਲੱਗੀ ਸੀ, ਐਡੀ ਕੀ ਤੁਹਾਡੇ ਮਗਰ ਲੱਗੀ ਹੋਈ ਸੀ। ਉਹ ਤਾਂ ਭਰਿਆ ਬੈਠਾ ਸੀਗਾ। ਆਹ ਆ ਗਈ ਇੱਕ ਫਰੈਂਡ। ਇੱਧਰ ਨੂੰ ਵੀ ਆ ਸਰ ਕੁਛ। ਚੱਲ ਮੈਂ ਆ ਗਿਆ ਬਸ, ਚਲੋ।
ਉਹੀ ਆ ਕੁੰਡਾ ਕੰਡਾ ਹੀ ਨਹਾਉਣ ਵਾਸਤੇ ਹੋਊ ਮੈਨੂੰ ਲੱਗਦਾ ਇਹ।
ਇੱਧਰ ਨੂੰ ਵੀ ਆ। ਇਹ ਸਾਰਾ ਉਵੇਂ ਹੀ ਬਣਾਇਆ ਹੋਇਆ।
ਨਹਾਉਣ ਨੂੰ ਉਹਨੇ ਬਣਾਇਆ ਹੋਊਗਾ ਉਹਨਾਂ ਨੇ।
ਆਹ ਦੇਖੋ ਕਿਵੇਂ ਰੋਸ਼ਨੀ ਆ ਅੰਦਰ, ਉੱਥੋਂ ਲੱਗਦਾ ਹੀ ਨਹੀਂ ਬੰਦੇ ਨੂੰ ਵੀ ਅੰਦਰ ਰੋਸ਼ਨੀ ਆਉਂਦੀ ਹੈ ਕਿ ਨਹੀਂ ਆਉਂਦੀ। ਉਹ ਆ ਵੀ ਸਾਫ਼ ਜਿਹਾ ਲੱਗਦਾ ਸੀ। ਆਹ ਹੈਗਾ ਆਹ, ਇਹ ਮੈਂ ਇਹਨੂੰ ਨਾਪ ਕੇ ਦੇਖਿਆ ਕਿੰਨੀਆਂ ਨੇ, ਇਹ ਚਾਲੀ ਇੰਚ ਚੌੜੀ ਕੰਧ ਆ। ਸਤਿ ਸ਼੍ਰੀ ਅਕਾਲ ਜੀ। ਇੱਧਰ ਵੀ ਹੈਗਾ ਕੁਝ ਦੇਖਣ ਨੂੰ ਜੀ?
ਨਹੀਂ, ਆਹੀ ਅੰਦਰ ਇੱਧਰ ਦੀ ਹੋਇਆ ਕਿਲਾ।
ਆ ਬਸ ਇੱਥੇ ਤੱਕ ਬਾਉਂਡਰੀ ਹੈ ਹਨਾ ਕਿਲੇ ਦੀ।
ਹਾਂ ਹਾਂ, ਇੱਥੇ ਰੱਖੀ।
ਉੱਥੋਂ ਵਾਪਸ ਮੁੜਿਆ ਉਹ ਕਾਰ?
ਕਾਰ ਮੁੜਿਆ ਉੱਥੋਂ, ਹਾਂ।
ਚੱਲ ਮਿਹਰਬਾਨੀ।